ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਦਿਖਾਉਣੀਆਂ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ, ਸਭ ਠੀਕ ਠਾਕ ਜੋ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ ਹੈ, ਮੇਰੇ ਤੋਂ ਹੈਗਾ 7-8 ਕਿਲੋਮੀਟਰ।
ਠੀਕ ਹੈ।
ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ।
ਹਾਂਜੀ।
ਉਹ ਪੈਂਦਾ ਅੰਮ੍ਰਿਤਸਰ ਚ, ਪਰ ਹੈਗਾ 4 ਕਿਲੋਮੀਟਰ ਆ।
ਤੇ ਘੋਨੇਵਾਲ ਦੇ ਨਾਲ ਹੀ ਪਿੰਡ ਹੈ ਆਪਣਾ, ਹਨਾ?
ਆਹ ਘੋਨੇਵਾਲ ਦੇ ਲਾਗੇ ਜਿੱਥੇ ਹੜ੍ਹ ਆਇਆ ਸੀ, ਸਾਡੇ ਵੀ ਆਇਆ ਸੀ, ਸਾਡੇ ਕਿਹੜਾ
ਤਾਂ ਹੜ੍ਹ ਦੇ ਸਾਰੇ ਹੈ।
ਹੜ੍ਹ ਵਾਲੇ ਏਰੀਏ 'ਚ ਹੀ ਆ।
ਇਹ ਮੇਨ ਸਭ ਜਿੱਥੋਂ ਸ਼ੁਰੂਆਤ ਅਸਲ 'ਚ ਹੜ੍ਹ ਦੀ ਹੋਈ ਆ, ਉਹ ਏਰੀਆ ਵਾ ਇਹ, ਜਿੱਥੋਂ ਤੁਹਾਡੇ ਲਾਗੋ ਲਾਗੋ ਜਿਹੜੇ ਬੰਨ ਟੁੱਟੇ, ਇੱਥੋਂ ਹੀ ਸਾਰੀ ਸਾਰਾ ਪਾਣੀ ਫਿਰ ਕੇ ਗਿਆ।
ਹਾਂਜੀ, ਮੇਨ ਬੰਨ ਹੀ ਇੱਥੋਂ ਟੁੱਟੇ ਸੀ ਨਾ ਆਪਣੇ, ਕਿਲੋਮੀਟਰ ਹਟਵੇਂ ਬੰਨ ਟੁੱਟੇ। ਹਾਂਜੀ, ਇੱਥੇ ਪਾਣੀ 2-2 ਫੁੱਟ ਹੈਗਾ ਹਰਪ੍ਰੀਤ ਜੀ।
ਠੀਕ ਆ।
ਆ 2-2.5 ਫੁੱਟ ਪਾਣੀ ਇੱਥੇ ਖਲੋਤੇ।
ਤੇ ਹਵੇਲੀ ਦੇ ਵਿੱਚ, ਹਵੇਲੀ ਹੱਲੇ ਵੀ
ਹਵੇਲੀ ਦੇ ਵਿੱਚ ਪੈਲੀਆਂ 'ਚ ਤਾਂ 5-5 7-7 ਫੁੱਟ ਸੀ ਤੇ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਕੀ ਕੰਡੀਸ਼ਨ ਚੱਲਣ ਦੀ ਜੀ ਫਿਰ ਇੱਧਰ?
ਕਿਰਪਾ ਹੀ ਆ ਮਾਲਕ ਦੀ।
ਅੱਛਾ।
ਹਰਪ੍ਰੀਤ ਜੀ, ਹੜ੍ਹ ਅੱਗੇ ਵੀ ਆਏ ਬੜੇ, ਆਪਾਂ ਨਿੱਕੇ ਨਿੱਕੇ ਹਾਂ 88 ਦੇ ਹੜ੍ਹ ਸੁਣੇ ਸੀ, ਪਰ ਉਦੋਂ ਤਾਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਤੇ ਲੋਕਾਂ ਨੂੰ 5-5 7-7 ਸਾਲ ਲੱਗੇ ਸੀ ਸਿੱਧੇ ਹੁੰਦੇ ਆ।
ਅੱਛਾ। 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 ਅੱਛਾ।
ਕਈਆਂ ਕੋਲ ਫਸਲਾਂ ਹੀ ਨਹੀਂ ਬੀਜੀਆਂ ਜਾਂਦੀਆਂ ਕਿਉਂਕਿ ਬਚਿਆ ਹੀ ਕੱਖ ਨਹੀਂ, ਲੋਕਾਂ ਕੋਲ ਲੀੜਾ ਨਹੀਂ ਰਹਿ ਗਿਆ ਲੈਣ ਜੋਗਾ।
ਹਾਂਜੀ। ਅੱਛਾ।
ਪਰ ਐਰਕਾਂ ਤਾਂ ਪਤਾ ਨਹੀਂ ਪਰਮਾਤਮਾ ਦੀ ਕਿਰਪਾ ਹੀ ਇਹ, ਮੈਂ ਤਾਂ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਤੇ ਕਿਤੇ ਰੱਬਾ ਮੇਰਿਆ ਕਿਤੇ ਮਾਝੇ 'ਚ ਤੇ ਦੁਆਬੇ 'ਚ ਕਿਤੇ ਹੜ੍ਹ ਨਾ ਆਵੇ।
ਅੱਛਾ।
ਸਾਡਾ ਆ ਗਿਆ ਸੀ ਨਾ ਮਾਲਵੇ ਵਾਲਿਆਂ 'ਚ, ਪਰ ਹਰਪ੍ਰੀਤ ਜੀ ਉਹਨਾਂ ਮਾਝੇ ਦੁਆਬੇ ਨੇ ਫੜ ਕੇ ਨੇਰੀ ਲਿਆਤੀ ਆ।
ਅੱਛਾ। ਅੱਛਾ।
ਇੰਨਾ ਕੁ ਸਮਾਨ ਸਾਨੂੰ ਦਿੱਤਾ, ਨੇਰੀ ਲਿਆ ਛੜੀ ਆ ਤੇ ਕਿਸੇ ਚੀਜ਼ ਦੀ ਤੰਗੀ ਨਹੀਂ ਆਉਂਦੀ।
ਠੀਕ ਆ। ਠੀਕ ਆ।
ਸਾਡੀਆਂ ਕਣਕਾਂ ਵੀ ਬੀਜ ਕੇ ਗਏ, ਸਾਨੂੰ ਬੀ, ਖਾਦਾਂ, ਡੰਗਰਾਂ ਦਾ ਉਦੋਂ ਚਾਰਾ ਮਿਲਦਾ ਰਿਹਾ ਆ, ਜਾਣੀ ਕਿ ਹਰੇਕ ਚੀਜ਼ ਹੀ ਦੇ ਕੇ ਗਏ ਆ।
ਮਤਲਬ ਕਿ ਜਿਹੜੀ ਚੀਜ਼ ਦੀ ਲੋੜ ਆ ਉਹ ਪੂਰੀ ਪਹੁੰਚਦੀ ਰਹੀ ਹੈ, ਵੱਧ ਹੀ ਪਹੁੰਚਦੀ ਰਹੀ ਹੈਗੀ।
ਮੈਂ ਕਿਹਾ ਮੈਂ ਦੋਵੇਂ ਹੱਥ ਜੋੜ ਕੇ ਦਿਲੋਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਹੜੇ ਸਾਡੇ ਨਾਲ ਜੁੜੇ ਰਹੇ, ਸਾਨੂੰ ਸੰਪਰਕ ਕਰਦੇ ਰਹੇ ਆ, ਜਿਹੜੇ ਤਾਂ ਆਪਾਂ ਵੀਡੀਓ ਰਾ ਰਹੇ ਆ।
ਹਾਂਜੀ। ਹਾਂਜੀ।
ਪਰ ਹਰਪ੍ਰੀਤ ਜੀ ਡੱਕੇ ਚਾੜ ਛੱਡਿਆ ਆ।
ਹਾਂਜੀ ਹਾਂਜੀ। ਅੱਛਾ।
ਮੇਰੇ ਏਰੀਏ 'ਚ ਮੇਰਾ ਪਿੰਡ ਮਸ਼ਹੂਰ ਆ ਰਾਮਦਵਾਲੀ, ਤੇ ਬਈ ਹਰੇਕ ਚੀਜ਼ ਸਭ ਤੋਂ ਪਹਿਲਾਂ ਇੱਥੇ ਆਈ ਆ, ਤਾਂ ਰਾਮਦਵਾਲੀ ਚੀਜ਼ ਪਹੁੰਚੀ ਆ।
ਰਾਮਦਵਾਲੀ ਹੈ ਨਾ? ਹਾਂਜੀ। ਠੀਕ ਆ। ਠੀਕ ਆ।
ਆਹ ਤੇ ਸਰਬਜੀਤ ਕਰਕੇ ਆਈ ਆ।
ਠੀਕ ਆ। ਚਲੋ ਇਹ ਵੀ ਸਾਰੇ ਵੀਰਾਂ ਭਰਾਵਾਂ ਦੇ ਪਿਆਰ ਦੇ ਨਾਲ ਹਨਾ।
ਹਾਂਜੀ, ਪਿਆਰ ਹੀ ਇੰਨਾ ਕੁ ਕਰਦੇ ਸੀ ਤੇ ਜਿਹੜੇ ਦੂਰੋਂ ਭੈਣ ਭਰਾ ਸੀ ਉਹ ਸਮਾਨ ਕਹਿੰਦੇ ਸੀ ਤੇ ਉੱਥੇ ਜਾਣਾ ਉਹਨਾਂ ਦੇ ਪਿੰਡ ਵਾਲੇ ਆ, ਸਾਡੇ ਨਾਲ ਸੰਪਰਕ ਕਰਦੇ ਸੀ, ਅਸੀਂ ਵੀ ਸਾਥ ਦਿੰਦੇ ਹਾਂ, ਨਾਲ ਜਾਂਦੇ ਹਾਂ, ਗਲਵੰਡੀ ਲੈ ਕੇ ਵੀ ਆਉਂਦੇ ਹਾਂ।
ਹਾਂਜੀ। ਨਾਲੇ ਆਪਣਾ ਪਿੰਡ ਵੀ ਬਿਲਕੁਲ ਘੋਨੇਵਾਲ ਦੇ ਨਾਲ ਹੈ ਹਨਾ।
ਆਹ ਘੋਨੇਵਾਲ ਦੇ ਲਾਗੇ ਆ।
ਹੁਣ ਆ ਥੋੜੇ ਕੁ ਦਿਨ ਹੋਏ ਜਿੱਦਣ ਉਹ ਬਾਬਾ ਜੀ ਹੁਣੀ ਉੱਥੋਂ ਆਏ ਆ ਉੱਤਰਾਖੰਡ ਤੋਂ ਹਨਾ, ਉਹ ਵੀ ਆਪਣਾ ਵੀ ਤੇ।
ਹਾਂਜੀ ਹਾਂਜੀ। ਹਰਪ੍ਰੀਤ ਜੀ ਉਹ ਜਦੋਂ ਆਏ ਨਾ ਆਪਣੇ ਕੋਲ,
ਹਾਂਜੀ।
ਆਪਾਂ ਨੂੰ ਤੇ ਇਹ ਸੀ ਚੱਲ ਆਪਣੇ ਨਗਰ ਨੂੰ ਦੇ ਚੱਲੇ ਆ, ਤੇ ਕਹਿੰਦੇ ਨੁਕਸਾਨ ਬੜਾ ਹੋਇਆ, ਹੋਰ ਸਰਵਾ ਕਰਾ ਦਿਓ। ਅਸੀਂ ਕਰਾਤਾ ਤਾਂ ਆਪਾਂ ਆਖਿਆ ਕੋਈ ਇੱਕ ਦੋ ਟਰੱਕ ਲੈ ਆਉਣਗੇ, ਕੋਈ 5-7 ਹਜ਼ਾਰ ਬੋਰੀ ਲੈ ਆਉਣਗੇ, ਹਨਾ, ਦੋ ਚਾਰ ਲੈ ਆਉਣਗੇ, 100 ਦੇ ਨਾਲ ਲੈ ਆਉਣ, ਹਜ਼ਾਰਾਂ ਨਾਲ ਲੈ ਆਉਣ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
3000 ਏਕੜ ਦਾ ਬੀਜ ਲਏ, ਬੜੇ ਵੱਡੇ ਕਾਫਲੇ ਚ ਆਏ।
ਹਾਂਜੀ।
ਅਸੀਂ ਵੇਖ ਕੇ ਹੈਰਾਨ ਰਹਿ ਗਏ, ਤੇ ਇੰਨਾ ਸਮਾਨ ਇੰਨਾ, ਉਹ ਤਾਂ ਘੱਟੋ ਘੱਟ ਵੀ ਤੇ ਮੇਰੇ ਲਾਗੇ 70-80 ਲੱਖ ਦਾ ਸਮਾਨ ਲੈ ਕੇ ਆਏ ਤੇ ਸਾਡੇ ਸਾਰੇ ਏਰੀਏ ਦੀ ਕਣਕ ਬੀਜ ਗਏ ਆ ਉਹ।
ਅੱਛਾ। ਅੱਛਾ।
ਹਾਂਜੀ, ਅਜੇ ਵੀ ਚੱਲਣ ਡਈ ਆ ਕੰਮ।
ਘੱਟੋ ਘੱਟ ਤੇ 25 ਟਰੱਕ ਹੀ ਹਨਾ, ਤੇ 12-13 ਨਵੇਂ ਟਰੈਕਟਰ ਉਹਨਾਂ ਲਿਆਂਦੇ ਸੀ।
ਹਾਂਜੀ, 20-25 ਟਰੱਕ। ਹਾਂਜੀ, ਬੜੀ ਤਗੜੀ ਸੇਵਾ ਕੀਤੀ ਉਹਨਾਂ ਨੇ।
ਤੇ ਹਾਂਜੀ ਹਾਂਜੀ।
ਹਾਂਜੀ, ਬੜੀ ਤਗੜੀ।
ਤੇ ਉਹੀ ਜਿਹੜੀ ਆਪਾਂ ਉਦਣ ਇੱਥੇ ਵੀਡੀਓ ਪਾਈ ਸੀ ਪੈਲੀ ਦੇ ਵਿੱਚ ਹਨਾ, ਤੇ ਉਹਦੇ ਤੁਹਾਡੇ ਨਾਲ ਸੰਪਰਕ ਕੀਤਾ ਤੇ ਫੇਰ ਚਲੋ ਆਪਣਾ ਉਹਨਾਂ ਨੇ ਸਾਰਾ ਜਾਇਜ਼ਾ ਲੈ ਕੇ
ਹਾਂਜੀ, ਸੰਪਰਕ ਕਰਕੇ ਆਏ। ਹਾਂਜੀ ਹਰਪ੍ਰੀਤ ਜੀ, ਮੈਂ ਇੱਕ ਬੇਨਤੀ ਕਰਦਾ ਹਾਂ, ਜਦੋਂ ਜਿਹੜੇ ਭੈਣ ਭਰਾ ਨੇ ਦੂਰੋਂ ਆਉਣਾ, ਉਹਨੂੰ ਸਾਡੇ ਏਰੀਏ ਦਾ ਨਹੀਂ ਪਤਾ, ਉਹ ਆਪਣਾ ਬੰਦਾ ਲੱਭਦਾ ਯਾਰ, ਉੱਥੇ ਸਾਡੇ ਸੰਪਰਕ ਹੋਵੇ ਕਿਸੇ ਦੇ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣਾ ਨੰਬਰ ਚੱਲਦਾ ਸੀ ਸੋਸ਼ਲ ਮੀਡੀਆ ਤੇ, ਆਪਣੇ ਨਾਲ ਸੰਪਰਕ ਹੋ ਜਾਂਦਾ ਸੀ, ਉਹ ਉਹਨਾਂ ਨੂੰ ਅਗਲੇ ਪਾਸੇ ਲੱਭ ਜਾਂਦਾ, ਅਸੀਂ ਫਲਾਣੇ ਬੰਦੇ ਕੋਲ ਜਾਣਾ ਯਾਰ, ਉਹ ਲੈ ਕੇ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਾਡੇ ਹੱਥ ਤੇ ਰੱਬ ਨੇ ਤਰਸ ਕੀਤਾ, ਮਿਹਰਬਾਨੀ ਕੀਤੀ, ਤਾਂ ਅਸੀਂ ਵੀ ਜਿਹੜਾ ਕੰਮ ਕੀਤਾ ਉਹ ਨੇਕ ਦਿਲੀ ਦੇ ਨਾਲ ਕੀਤਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਹਾਂ
ਇਹ ਨਹੀਂ ਵੀ ਧੜੇਬਾਜ਼ੀ ਜਾਂ ਕੁਛ, ਸਾਰਿਆਂ ਨੂੰ ਵੰਡੇ ਆਇਆ ਜੋ ਵੀ ਆ।
ਹਾਂਜੀ, ਨਹੀਂ ਨਹੀਂ, ਜੇ ਪਿੰਡ 'ਚ ਚੀਜ਼ ਆਣ ਕੇ ਖਲੋ ਗਈ ਆ ਨਾ, ਕੋਡੋਂ ਦੇ ਦਿੱਤੀ ਹੈ।
ਹਾਂਜੀ।
ਜੇ ਦੂਜੇ ਪਿੰਡ 'ਚ ਗਏ ਆ, ਕੋਡੋਂ ਦੇ ਦਿੱਤੀ ਹੈ।
ਠੀਕ ਹੈ। ਠੀਕ ਹੈ।
ਕੋਈ ਵਿਤਕਰਾ ਨਹੀਂ ਕਿਸੇ ਦੇ ਨਾਲ, ਜਿੰਨਾ ਜਿੰਨਾ ਹਿੱਸੇ ਦੇ ਦਿੱਤਾ।
ਜਿੰਨਾ ਜਿੰਨਾ ਹਿੱਸੇ ਆਉਂਦਾ ਵਾ ਓਨਾ ਓਨਾ ਹਨਾ।
ਹਾਂਜੀ,
ਚਲੋ ਬਾਕੀ ਇਸ ਤਰ੍ਹਾਂ ਹੀ ਆ, ਸਮਾਂ ਆਇਆ ਸੀ, ਸਮਾਂ ਨਿਕਲ ਗਿਆ ਵਾ, ਵੀਰਾਂ ਭਰਾਵਾਂ ਨੇ ਸਾਥ ਦੇ ਕੇ ਬਾਂਹ ਫੜ ਕੇ ਤੇ ਪਾਰ ਕਰਾ।
ਮੈਂ ਰੱਬਾ ਸਾਡੇ ਤੇ ਆ ਗਿਆ, ਕਿਤੇ ਉਹਨਾਂ ਦੇ ਨਾ ਆਵੇ।
ਅੱਛਾ।
ਮੈਂ ਦੋਵੇਂ ਹੱਥ ਜੋੜਦਾ, ਕਿਉਂਕਿ ਸਾਡਾ ਜਿਹੜਾ ਏਰੀਆ ਆ ਇੰਨੇ ਜੋਗਾ ਨਹੀਂ ਹੈਗਾ ਜਿੰਨੇ ਜੋਗੇ ਉਹ ਲੋਕ ਨੇ।
ਹਾਂਜੀ ਹਾਂਜੀ। ਉਹ ਇਹ ਆ ਵੀ ਚਲੋ ਹੁਣ ਥੋੜਾ ਜਿਹਾ ਜਿਸ ਤਰ੍ਹਾਂ ਹੜ੍ਹਾਂ ਕਰਕੇ ਥੋੜਾ ਜਿਹਾ ਵੈਸੇ ਵੀ ਥੋੜਾ ਏਰੀਆ ਪਿੱਛੇ ਪੈ ਗਿਆ ਵਾ, ਬਾਕੀ ਚਲੋ ਸਮੇਂ ਦੇ ਨਾਲ ਆਪੇ ਸਾਰਾ ਕੁਝ ਫੇਰ ਸੈੱਟ ਹੋ ਜਾਊਗਾ, ਜੋ ਕੁਦਰਤ ਨੂੰ ਚੰਗਾ ਲੱਗੇ ਉਹੀ ਹੋਣਾ।
ਡੱਕੇ ਚਾੜ ਛੱਡੇ ਹਰਪ੍ਰੀਤ ਜੀ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਚੰਗਾ ਲੱਗੇ ਹੋ ਗਿਆ ਜੀ।
ਹਾਂ। ਤੇ ਹੁਣ ਆਪਣੇ ਕੋਲ ਗਾਵਾਂ ਦੋ ਆ, ਤੇ ਚਲੋ ਇਹ ਵਿਖਾਈਏ ਫਿਰ।
ਹਰਪ੍ਰੀਤ ਜੀ, ਗੱਬਣ ਵਹਿੜ ਆ ਤੇ ਦੂਜਾ ਸੂਆ ਆ, ਤੇ 2 ਮਹੀਨੇ ਹੋ ਗਏ ਸੀ ਆਪਣੇ ਪਾਣੀ ਆਏ ਨੂੰ, ਆਪਣੇ ਪੱਠਾ ਦੱਥਾ ਕਿਸੇ ਦਾ ਨਹੀਂ ਇੱਧਰ ਹੈਗਾ।
ਆ ਗੱਬਨ ਜੇ? ਠੀਕ ਆ। ਠੀਕ ਆ। ਹਾਂਜੀ ਹਾਂਜੀ।
ਇਹ ਪਾਣੀ ਵਾਲੇ ਏਰੀਏ 'ਚ ਲਈ ਆ ਵੱਛੀ।
ਠੀਕ ਆ।
ਉਹ ਕਹਿੰਦੇ ਤਾਂ ਅਸੀਂ ਇਹਦੇ ਥੱਲੇ 18-20 ਕਿਲੋ ਚੋਂਦੇ ਰਹੇ ਆ। ਬੜਾ ਚੰਗਾ ਥਣ ਲੱਗਾ ਆ, ਬੜੀ ਚੰਗੀ ਆ, ਠੰਡੀ ਆ, ਸੀਲ ਆ, ਭਾਵੇਂ ਕੋਈ ਮੰਜੀਆਂ ਡਾਹ ਡਾਹ ਬੈਠਾ ਰਹੇ।
ਹਾਂਜੀ। ਚੰਗੇ ਗੈਪ ਤੇ ਆ ਥਣ ਹਨਾ।
ਠੀਕ ਆ, ਦੇਣਾ ਜੇ ਲੈ ਜਾਊਗੀ 4 ਕਾ।
4-5 ਦਿਨ ਜਿਹਨੇ ਲੈ ਜਾਣੇ ਆ।
ਹਾਂ, ਪਰ ਜਾਤੀ ਪਾਤੀ ਪੂਰੀ ਆ, ਦੇਖਣ ਵਾਲਿਆਂ ਵੇਖ ਲੈਣੀ ਆ, ਕਿਸੇ ਪਾਸਿਓਂ ਖੁੰਝੀ ਨਹੀਂ ਵੱਛੀ, ਕੱਦ ਪੱਖੋਂ ਨਹੀਂ ਖੁੰਝੀ, ਉਦਾਂ ਨਹੀਂ ਖੁੰਝੀ, ਥੱਲੇੋਂ ਸਫਾਈਆਂ ਬਹੁਤ ਚੰਗੀਆਂ, ਬਣੂ ਚੰਗੀ।
ਹਾਂਜੀ। ਹਾਲੇ ਤਿਆਰ ਹੋਣੀ ਆ, ਢਿੱਲਾ ਢੁੱਲਾ ਚੰਗੀਆਂ ਵਾ, ਅੱਜ ਲੈ ਆਓ।
ਹਰਪ੍ਰੀਤ ਜੀ, ਜਰਾ ਕੁ ਚੰਗੀ ਤਰ੍ਹਾਂ ਦੋਵਾਂ ਪਾਸਿਓਂ ਵਿਖਾ ਦਿਓ, ਠੰਡੀ ਠੁੰਡੀ ਬੜੀ ਆ। ਤੇ ਆ ਪਿੱਛੇ ਛਾਂਗਾਂ ਹੈਗੀਆਂ ਦੋ, ਪਰ ਚੱਲਦੀਆਂ ਨਹੀਂ ਹੈਗੀਆਂ।
ਹਾਂਜੀ।
ਠੀਕ ਆ, ਆਹੋ ਚੱਲਦੀਆਂ ਨਹੀਂ ਹੈਗੀਆਂ।
ਉਹ ਤੇ ਮਾਸ ਜਿਹਾ ਵੱਖਰਾ ਹੀ ਲੱਗਾ, ਆਮ ਕਈਆਂ ਦੇ ਲੱਗਾ ਹੁੰਦਾ ਵਾ।
ਤਾਂ ਵੱਛੀ ਵੈਸੇ ਜਿੱਦਣ ਬਣੂਗੀ ਨਾ, ਗੋਲ ਬਲੈਡਰ ਵਰਗੀ ਬਣੂ।
ਹਾਂਜੀ। ਲੈ ਜਾਓ ਫਿਰ।
ਹਾਂ,
ਢਿੱਲਾਂ ਢੁੱਲਾ ਹਵਾਨੇ ਤੇ ਚੰਗੀਆਂ ਵਾ।
ਮੈਂ ਕਿਹਾ ਬਣੂ ਚੰਗੀ ਤੇ ਦੁੱਧ 20 ਲੀਟਰ ਦੀ ਚਵਾ ਦੂਗੀ, ਨਹੀਂ ਤੇ 18 ਦਾ ਪੱਕਾ ਚਵਾ ਦੂ।
18 ਤੋਂ 20 ਦੇ ਵਿੱਚ ਦੁੱਧ ਜਿਹੜਾ ਕਹਿੰਦੇ ਵੀ ਚੱਲੂਗੀ ਇਹ। ਬਾਕੀ ਹੁਣ ਗਾੜੀ ਮੌਸਮ ਵੀ ਦੁੱਧ ਵਾਲਾ ਵਾ।
ਹਰਪ੍ਰੀਤ ਜੀ, ਜੇ ਕਿਤੇ ਦੋ ਬੋਰੀਆਂ ਇਹਨੂੰ ਚਰ ਜਾਂਦੀਆਂ ਨਾ ਟਰਾਂਸਲੇਸ਼ਨ ਦੀਆਂ, ਜਿੰਨੀ ਇਹ ਜਾਤ ਪਾ ਰਿਹਾ ਵੱਛੀ, ਕਰਤੂਤ ਵਾਲੀ ਆ, ਮੁੱਲ ਕਰਤੂਤ ਦਾ ਹੁੰਦਾ।
ਹਾਂਜੀ। ਹਾਂਜੀ। ਸਰੀਰ ਭਰ ਜਾਣਾ ਸੀ ਇਹਨੇ ਪੂਰਾ ਫਿਰ।
ਆ ਤੇ ਦੁੱਧ ਬਰੀਡ ਨੇ ਦੇਣਾ ਹੁੰਦਾ ਆ। ਹਾਂਜੀ, ਤੇ ਚੰਗੀ।
ਤੇ ਦੂਸਰੇ ਪਾਸੇ ਤਾਂ ਵੀ ਦੇਖ ਸਕਦੇ ਆ, ਗਾਂ ਨੂੰ ਹਵਾਨਾ ਚੰਗਾ ਬਣਾਉਂਦੀ ਹੈ। ਤੇ ਕਿੰਨਾ ਫਿਰ ਵੀਰ ਜੀ ਮੁੱਲ?
ਮੈਂ ਕਿਹਾ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਵੈੜ ਨੂੰ।
ਠੀਕ ਆ।
ਵੇਖੋ ਅਜੇ ਢਿੱਲਾਂ ਢੱਲਾਂ ਵੇਖੋ, ਚੰਗੀ ਬਣੂਗੀ, ਯਾਨੀ ਕਿ ਗੋਲ ਆਰਡਰ ਦੀ।
ਤੇ ਮੁੱਲ ਫਿਰ?
ਹਰਪ੍ਰੀਤ ਜੀ, ਜੇ ਤਾਂ ਕਿਸੇ ਨੇ ਇਹਨੂੰ ਸਾਂਭਿਆ ਹੁੰਦਾ ਪੂਰੀ ਰੀਝ ਨਾਲ ਤੇ ਫਿਰ ਤਾਂ ਵੱਛੀ ਵਿਕਣੀ ਸੀ ਜਾ ਕੇ 70 75 ਤੇ, 65,000 ਦੀ ਰੱਸਾ ਸੁੱਟਿਆ ਵਿਕਦੀ।
ਹਾਂਜੀ। ਹਾਂਜੀ। ਠੀਕ ਆ।
ਤੇ ਹੁਣ ਜਿਵੇਂ ਤੁਸੀਂ ਕਹੋਗੇ ਕਰ ਦਾਂਗੇ, ਕੋਈ ਗੱਲ ਨਹੀਂ।
ਜਾਇਜ਼ ਜੀ ਗੱਲ ਕਰੀਏ ਹੁਣ ਫਿਰ।
ਹਰਪ੍ਰੀਤ ਜੀ, 50,000 ਦੀ ਦੇ ਦਾਂਗੇ। ਇਹਦਾ ਹੱਕ 65,000 ਦਾ ਵੱਛੀ ਦਾ, ਕਿਉਂਕਿ ਇਹਨੇ ਸੂ ਪੈਣਾ ਆ ਤੇ ਇਹਨੂੰ ਖੁਰਾਕ ਮਿਲ ਗਈ ਤੇ ਡਬਲ ਹੋ ਜਾਣਾ, ਇਹਨੇ ਥੱਲਿਓਂ ਵੀ ਖੁੱਲ ਜਾਣਾ।
50,000। ਅੱਛਾ। ਹਾਂਜੀ ਹਾਂਜੀ।
ਤੇ 50,000 ਦੀ ਦੇ ਦਾਂਗੇ,
ਕਰ ਦਈਏ ਥੋੜਾ ਬਹੁਤਾ ਮਾਨ ਹੋਰ।
ਕਰ ਦਾਂਗੇ, ਕੋਈ ਗੱਲ ਨਹੀਂ।
ਕਿੰਨਾ ਕਰ ਦਈਏ?
ਹਰਪ੍ਰੀਤ ਜੀ, ਇੱਕੋ ਹੀ ਗੱਲ ਕਰੀਏ, ਰੁਪਈਏ 45,000 ਦੀ ਦੇ ਦਾਂਗਾ।
ਕਿੰਨੇ ਦੀ? ਚਲੋ ਠੀਕ ਆ।
45,000 ਦੇ ਵਿੱਚੋਂ ਵੀ 500 ਰੁਪਈਆ ਛੋਟ ਕਰਾਂਗਾ।
ਠੀਕ ਆ।
ਤਾਂ ਮੇਰੀ ਹੱਥ ਜੁੜ ਕੇ ਬੇਨਤੀ ਆ, ਸੌਦਾ ਨਾ ਕਰਿਓ, ਤਾਂ ਫੋਨ ਉਹੀ ਕਰਿਓ ਜਿਹਨੇ ਲੈਣੀ ਆ, ਸਾਈ ਪਾ ਦਿਓ।
ਠੀਕ ਆ। ਠੀਕ ਹੈ ਜੀ।
ਬੜੀ ਬੇਨਤੀ ਹੱਥ ਜੁੜ ਕੇ ਮੰਨਿਓ, ਨਾ ਸੌਦਾ ਕਰਿਓ, ਕਿਉਂਕਿ ਮੈਂ ਸੌਦੇ ਵਾਲਾ ਕੰਮ ਹੀ ਨਹੀਂ ਕੀਤਾ।
ਜੇ ਜੱਸ ਨੂੰ ਬਿਲਕੁਲ।
ਜੇ ਮੈਨੂੰ ਭਾਅ ਮਿਲੀ ਆ ਨਾ ਤਾਂ ਮੈਂ ਭਾਅ ਹੀ ਦੇਤੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਕਿਉਂਕਿ ਸਾਡੀ ਬਾਂਹ ਬੜੀ ਫੜੀ ਆ ਭੈਣ ਭਰਾਵਾਂ ਨੇ, ਅਸੀਂ ਉਹ ਕੰਮ ਨਹੀਂ ਕਰਨਾ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਭਾਅ ਮਿਲੀ, ਭਾਅ ਦੇਤੀ ਹਰਪ੍ਰੀਤ ਜੀ। ਵੱਛੀ 65,000 ਦੀ ਸੀ, 45,000 ਰੁਪਏ ਚੋਂ 500 ਰੁਪਏ ਛੋਟ।
ਬਾਕੀ ਆਪਣੀ ਪਾਸ ਕਰਕੇ ਖੜਾ ਹਨਾ। ਠੀਕ ਹੈ ਜੀ।
ਹਾਂਜੀ
ਤੇ ਆ ਤਾਜੀ ਸੂਈ ਜੇ?
ਹਰਪ੍ਰੀਤ ਜੀ, ਵੱਛੀ ਦਿੱਤੀ ਆ ਇਹ ਨਾ, ਰਾਤੀ ਸੂਈ ਸੀਗੀ 9-10 ਵਜੇ, ਇਹਨੇ ਜੇਰ ਪਾਈ ਹੈ 12-1 ਵਜੇ ਰਾਤ।
ਮਗਰ ਵੀ ਵੱਛੀ ਅੱਜ ਹੀ ਸੂਈ ਹੈ। ਆ ਦੇਖ ਸਕਦੇ ਨਾੜ। ਠੀਕ ਆ।
ਠੀਕ ਆ, ਵੱਛੀ ਚੰਗੀ ਦਿੱਤੀ, ਵਧੀਆ ਵਧੀਆ ਵੱਛੀ ਦਿੱਤੀ।
ਮਗਰ ਵੱਛੀ ਵੀ ਚੰਗੇ ਟੀਕੇ ਦੀ ਆ ਗਈ।
ਠੀਕ ਆ, ਤੇ ਵੱਛੀ ਕਿਤੇ ਨਖਰਾ ਹੀ ਕਹਿ ਵੀਰ ਨੇ ਸਿੰਗ ਨਹੀਂ ਦਾਗੇ ਇਹਦੇ।
ਹਾਂਜੀ। ਠੀਕ ਹੈ। ਸਿੰਗ ਨਹੀਂ ਦਗਾਏ ਬਸ, ਬਾਕੀ ਸੂਆ ਪਹਿਲਾਂ ਹੀ।
ਆ ਪਹਿਲਾ ਸੂਆ, ਮੂੰਹੋਂ ਦੋ ਦੰਦ ਆ।
ਆਹ ਦੇਖ ਸਕਦੇ।
ਵੇਖ, ਇਹ ਡਰਦੀ ਫਿਰਦੀ, ਡਰਦੀ ਫਿਰਦੀ। ਆ ਜਾਓ, ਮੈਂ ਤੁਹਾਨੂੰ ਦੰਦ ਵੀ ਵਿਖਾ ਦਾਂ।
ਉਤਰਾ ਥੋੜਾ ਡਰਦੀ ਆ, ਹੈ ਸ਼ਾਂਤ ਸੁਭਾਅ ਦੀ ਆ।
ਦੱਸਾਂ ਵੀ ਸੂਈ ਸੀ, ਬਹੁਤੀ ਸ਼ਾਂਤ ਆ। ਆ ਵੇਖੋ, ਪਿਓਰ ਦੋਂਦੀ ਹਰਪ੍ਰੀਤ ਜੀ।
ਪਿਓਰ ਦੋ ਦੰਦ ਆ।
ਹਾਂਜੀ, ਆ ਡਰਦੀ ਫਿਰਦੀ ਆ ਤੇ ਬਹੁਤੀ ਸ਼ਾਂਤ ਆ ਤੇ ਠੰਡੀ ਬੜੀ।
ਠੀਕ ਹੈ ਜੀ।
ਚੱਲ ਤਾਂ
ਮੂੰਹ ਫੜਿਆ ਤੇ ਕਰਕੇ ਥੋੜਾ ਬਹਿ ਗਈ ਹੈ।
ਉਹ ਉਹਨੂੰ।
ਤੇ ਥਣ ਇਹਦੇ ਆਪਾਂ ਦੇਖ ਸਕਦੇ ਆ।
ਹਰਪ੍ਰੀਤ ਜੀ, ਮੁੱਠੀ ਦੇ ਚਵਾਈ ਵਾਲੀ ਆ। ਵੇਖੋ ਜੀ, ਫਿਰ ਠੰਡੀ ਪਹਿਲਾਂ ਨਾ ਵਹਿੜਾਂ ਵੀ ਠੰਡੀਆਂ ਨਿਕਲਦੀਆਂ। ਵੇਖੋ ਥਣ ਐ ਦੀ ਆਓ ਵਿਖਾਓ ਥਣ, ਵੇਖੋ ਜਿਵੇਂ ਮੱਝ ਦਾ ਥਣ ਹੁੰਦਾ, ਪਹਿਲਣ ਵਹਿੜ ਨੂੰ ਮੱਝ ਦਾ ਥਣ ਲੱਗਾ।
ਆਹ ਦੇਖ ਸਕਦੇ।
ਵੇਖੋ, ਹਾਂ,
ਬਾਕੀ ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੰਗਾ ਆ ਦੋਵਾਂ ਦਾ ਹੀ, ਪ੍ਰੋਪਰ ਹੱਥ ਦੇ।
ਫੁੱਟ ਫੁੱਟ ਤੇ ਥਣ ਲੱਗੇ ਚਵੇਂ ਹਰ।
ਹਲੇ ਇਹ ਆ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ ਇਹਨੇ ਤੇ ਥਣ ਹੋਰ ਕੱਢਦੀ ਆਉਣਾ ਵਾ।
ਆ ਮੈਂ ਵੇਖੋ, ਪਤਾ ਨਹੀਂ ਕਿੱਡੀ ਕੁ ਹੋਊਗੀ ਜਾਤ ਨਸਲ ਜੋ ਕਿਸੇ ਸਿੰਗ ਹੀ ਨਹੀਂ ਇਹਦੇ ਦਾਗੇ।
ਹਾਂਜੀ।
ਵੱਛੀ ਕਿੰਨੇ ਦੀ।
ਆਹ ਦੇਖ ਸਕਦੇ ਥਣ ਦੇ ਕਰੀ ਫਿਰ ਤੋਂ ਚੰਗੇ ਗੈਪ ਤੇ ਥਣ ਆ ਜਿਹੜੇ ਇਹਦੇ। ਤੇ ਇਹ ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ?
ਹਰਪ੍ਰੀਤ ਜੀ ਵੇਖੋ, ਕਰਤੂਤ ਦਾ ਦੁੱਧ ਹੁੰਦਾ, ਪਰ ਵੱਛੀ ਨੇ ਜਿੱਦਾਂ ਦੇ ਥੱਲਿਓਂ ਕਰਤੂਤ ਤਿਆਰ ਕਰਤੀ ਹੈ ਨਾ, ਹੁਣ ਮੈਨੂੰ ਕੀ ਆਖਾਂ, ਇਹ 20 ਲੀਟਰ ਟਪਾ ਦੂਗੀ ਕਿਉਂਕਿ ਨਵੀਂ ਉਮਰ ਆ, ਲਹੂ ਵਾਲੀ ਆ ਵੱਛੀ,
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਹੈਗੀ ਵੀ ਥੋੜੀ ਗਰਲੈਂਡੋ ਚ ਮਿਕਸ ਆ।
ਗ੍ਰੈਂਡਰ ਦੇ ਵਿੱਚ ਆ, ਪਰ ਦੂਜੀ ਪੂਰੀ ਬਰੀਡ ਜੇ ਆ, ਕਿਸੇ ਪਾਸਿਓਂ ਖੁੰਝੀ ਨਹੀਂ ਥੱਲਿਓਂ, ਚੰਗੀਆਂ ਭਲੀਆਂ ਗਾਵਾਂ ਨੂੰ ਮਾਤ ਪਾਉਣ ਡਈ ਆ।
ਹਾਂਜੀ, ਸਾਂਭੀ ਸੁੰਬੀ ਚੰਗੀ ਆ, ਰਾਜੀ ਆ ਪੂਰੇ, ਪਿਓਰ ਦੋਂਦੀ ਆ,
ਇਹ ਸੁਭਾਅ ਬੜਾ ਸ਼ਾਂਤ, ਬੜੀ ਠੰਡੀ, ਕੋਈ ਨਹੀਂ ਇਹਨੂੰ ਪਤਾ, ਐਡੀ ਭਲੀ ਮਾਨਸ ਆ, ਸੁਭਾਅ ਦੀ ਬਹੁਤੀ ਚੰਗੀ ਹੈ।
ਬੜੇ ਸ਼ਾਂਤ ਜੀ। ਇਹ ਆ ਵੀ ਚਲੋ ਜਿਹਨੇ ਘਰੇ ਰੱਖਣੀ ਆ, ਗਾਂਹ ਵੀ ਚਾਰ ਸੂਏ ਚੋਣੇ ਆ, ਉਹਦੇ ਲਈ ਚੰਗੀ ਆ।
ਹਰਪ੍ਰੀਤ ਜੀ, 18 ਤੋਂ 20 ਲੀਟਰ ਵੱਛੀ ਪਹਿਲਣ ਦੁੱਧ ਚਵਾਜੂ, ਦੋਂਦੀ, ਦੋ ਦੰਦ, ਸ਼ਾਂਤ ਬੜੀ।
ਚਲੋ ਲੈ ਜਾ।
ਜੇ ਕੋਈ ਕਵੇ ਤਾਂ ਸਿੰਗ ਆ ਯਾਰ, ਸਿੰਗਾਂ ਕਰਕੇ ਮਾਰਨਾ, ਇਹਨੂੰ ਪਤਾ ਹੀ ਕੋਈ ਨਹੀਂ ਤੇ ਮੈਂ ਮਾਰਨਾ ਕੀ ਕਰਨਾ, ਡਰਦੀ ਫਿਰਦੀ, ਐਡੀ ਸ਼ਾਂਤ ਵੱਛੀ ਹੈ, ਬਹੁਤੇ ਚੰਗੇ ਸੁਭਾਅ ਦੀ,
ਠੀਕ ਆ। ਬਾਕੀ ਸਿੰਗ ਤਿੱਖੇ ਨਹੀਂ ਆ ਅੱਗਿਓਂ, ਆਹ ਦੇਖ ਸਕਦੇ ਵੱਡੇ ਆ ਸਿੰਗ, ਕਿਸੇ ਪਿੱਛੋਂ ਜਿਸ ਤਰ੍ਹਾਂ ਵੀ ਆ ਤਿੱਖੇ ਨਹੀਂ ਆ।
ਬਹੁਤੇ ਚੰਗੇ ਸੁਭਾਅ ਦੀ ਆ,
ਬਾਕੀ ਚਲੋ ਜਿਹਨੇ ਘਰੇ ਰੱਖਣੀ ਸ਼ੌਂਕ ਨਾਲ ਉਹਦੇ ਲਈ ਚੰਗੀ ਆ। ਨਵੀਂ ਵੈੜ ਆ, ਗਾਂਹ ਨੂੰ ਵੀ ਚੰਗੀ ਬਣੀ ਆ ਤੇ ਪਛਾਣ ਨੂੰ ਵੀ ਚੰਗੀ ਬਣੀ ਆ।
ਸੁਭਾਅ ਬਹੁਤ ਚੰਗਾ ਹਰਪ੍ਰੀਤ ਜੀ, ਨਾ ਲੱਤ ਮਾਰਨ ਦਾ ਪਤਾ, ਨਾ ਕੋਈ ਗੱਲ ਨਾ ਕੋਈ ਬਾਤ, ਐ ਵੱਛੀ ਜਿੱਦਾਂ ਮਰਜ਼ੀ, ਜਿੱਦਾਂ ਨਾ ਉਹਨੂੰ ਕੋਈ, ਐ ਬਹੁਤੀ ਭਲੀ ਮਾਨਸ ਆ, ਜਿੱਧਰੋਂ ਮਰਜ਼ੀ ਕੋਈ ਬਹਿ ਜੇ, ਕੋਈ ਮੰਜੀਆਂ ਡਾਹ ਲੇ, ਕੋਈ ਥੱਬੇ ਪਾ ਲੇ ਥੱਲੇ, ਵੇਖੋ ਵੱਛੀ।
ਠੀਕ ਆ।
ਹਾਂ, ਮੁੱਲ ਨਖਰੇ ਦਾ ਮੈਂ ਕਹਿੰਦਾ ਜਿਹੋ ਜਿਹਾ ਕਰਤੂਤ ਦਾ ਮੁੱਲ ਕਰ।
ਤੇ ਇਹਦਾ ਫਿਰ ਮੁੱਲ ਵੀਰ ਜੀ ਫਿਰ?
ਹਰਪ੍ਰੀਤ, ਜੇ ਤੇ ਮੈਂ ਇਹਦੇ ਭਾਂਡੇ ਵਾਲਾ ਝਾਤੀ ਮਾਰ ਕੇ ਮੁੱਲ ਕਰਾਂ ਨਾ, ਤਾਂ ਫਿਰ ਤਾਂ ਭਾਵੇਂ 85,000 ਹੀ ਮੰਗ ਲਾਂ, ਪਰ ਵੱਛੀ ਵਿਕਣ ਵਾਲੀ 85,000 ਦੀ, ਜੇ ਕਿਤੇ ਸਿੰਗ ਨਾ ਦਾਗੇ ਦੇ ਸਿੰਗ ਦਾਗੇ ਹੁੰਦੇ।
ਹਾਂਜੀ। ਅੱਛਾ। ਬਾਕੀ ਦੋਂਦੀ ਵੈੜ ਇਦਾਂ ਦੀ ਤਿਆਰ ਹੈ, ਕੋਈ ਵਿਰਲੀ ਵਿਰਲੀ ਹੁੰਦੀ ਹੈ।
ਕੋਈ ਟਾਵੀਂ ਵਹਿੜ ਹੁੰਦੀ ਆ, ਮੂੰਹੋਂ ਦੋ ਦੰਦ ਤੇ ਇੰਨੀ ਪਹਿਲਣ ਤਿਆਰ ਹੋ ਜੇ।
ਹਾਂ, ਤੇ ਉਹ ਵੀ ਥਣ ਵੀ ਇਹੋ ਜਿਹਾ ਜਿਹੜਾ ਪੂਰਾ ਕਮਾਲ ਦਾ ਤੇ ਸ਼ਾਂਤ ਸੁਭਾਅ ਦੀ ਪੂਰੇ।
ਆ ਇਹੋ ਜਿਹਾ ਥਣ ਕਿਤੇ ਕਿਤੇ ਲੱਭਦਾ ਡੰਗਰ, ਕਿਤੇ ਕਿਤੇ ਡੰਗਰ ਅਸੀਂ ਵੀ ਰੋਜ਼ ਵੇਚਦੇ ਆ, ਪਰ ਚੰਗਾ ਡੰਗਰ ਕਿਤੇ ਕਿਤੇ ਮਿਲਦਾ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਜੀ, ਹੁਣ ਤੇ ਇਹਦੇ ਸਿੰਗਾਂ ਕਰਕੇ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਦੇ ਦਾਂਗੇ।
ਦੇ ਦਈਏ ਜਾਇਜ਼ ਜੀ ਕੇ। ਕਿੰਨੇ ਦੀ?
ਹਰਪ੍ਰੀਤ ਜੀ, ਇੱਕੋ ਹੀ ਗੱਲ ਕਰੀਏ, 45,000 ਦੀ ਇਹ ਵੀ 45 ਦੀ ਤੇ ਉਹ ਵੀ 45 ਦੀ,
ਕਿੰਨੀ? ਅੱਛਾ, 45 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
500 ਰੁਪਏ 45 ਚੋਂ ਛੱਡ ਦਾਂਗੇ।
ਅੱਛਾ।
ਤਾਂ ਦੂਜੀ ਬੇਨਤੀ ਆ, ਸੌਦਾ ਕੋਈ ਨਾ ਕਰੇ।
ਠੀਕ ਆ।
ਵੱਛੀ ਦਾ ਹੱਕ ਕਿੰਨੇ ਦਾ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਮੈਂ ਅੱਜ ਮਾਣ ਤਾਣ ਵਾਲੀ ਗੱਲ ਕੀਤੀ ਆ, ਤੇ ਕੋਈ ਵੀ ਸੌਦੇ 'ਚ ਨਾ ਪਵੇ।
ਹਾਂਜੀ ਹਾਂਜੀ। ਠੀਕ ਆ।
500 ਛੋਟ ਖੁਸ਼ੀ ਨਾਲ ਇਹ ਚੋਂ ਕਰ ਦਾਂਗਾ, 500 ਚੋਂ 90,000 ਦਾ ਹੀ ਜੋੜਾ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਪਾਸ ਕੋਈ ਤੁਹਾਡੇ ਘਰੋਂ ਕਰਕੇ ਲੈ ਜੇ ਨਾ, ਤਸੱਲੀ ਕਰਕੇ।
ਮੈਂ ਕਿਹਾ ਤਸੱਲੀ ਕਰਕੇ ਜਾਵੇ, ਚਵਾ ਇਦਾਂ ਦਾ ਲੱਗਾ। ਇੱਕ ਚਵਾਈ ਮੈਂ ਕੀਤੀ ਐ ਸਵੇਰੇ, ਧਾਰਾਂ ਧੂਰਾਂ ਮਾਰੀਆਂ ਆ, ਕੋਈ ਕਿਲੋ ਦੁੱਧ ਚੋਇਆ ਬੱਚੇ ਨੂੰ ਚੁੰਘਾ ਕੇ।
ਅੱਛਾ, ਇੱਕ ਚਵਾਈ ਕਰਤੀ। ਅੱਛਾ।
ਹਰਪ੍ਰੀਤ ਜੀ, ਇਹੋ ਜਿਹਾ ਚਵਾ ਜਿਵੇਂ ਮੋਟਰ ਲੱਗੀ ਹੁੰਦੀ, ਐਡਾ ਪੋਲਾ ਤੇ ਐਡੀ ਰੂੰ ਵਰਗੀ ਧਾਰ ਆ, ਪੋਲੀ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਠੰਡੀ ਬੜੀ।
ਬਾਕੀ ਆਪਣੀ ਸਮਝ ਨਾਲ ਆਓ ਤੇ ਵੇਖ ਚਾਖ ਕੇ ਖੜੋ ਜੀ।